ਕਿਸੇ ਅੱਗੇ ਖੁੱਲ੍ਹੀ ਕਿਤਾਬ ਨਾ ਬਣ ਦਿਲਾ, ਕਿਉਂਕਿ ਲੋਕੀ ਤੁਹਾਡੀਆਂ ਕਮਜ਼ੋਰੀਆਂ ਪੜ੍ਹ ਕੇ ਨਾ ਬੜੀ ਡੂੰਘੀ ਸੱਟ ਮਾਰਦੇ ਆ। ਕਹਿੰਦੇ ਮਾਪਿਆਂ ਦੀ ਸਿਆਣੀ ਜਿਹੀ ਧੀ ਉਦੋਂ ਟੁੱਟ ਜਾਂਦੀ ਆ ਜਦੋਂ ਉਹਦੇ ਸਹੁਰੇ ਘਰ ਵਾਲੇ ਨਾ ਉਹਦੇ ਗਲ 'ਚ ਪਾਗਲ, ਬੇਅਕਲ, ਇਹਨਾਂ ਚੀਜ਼ਾਂ ਦਾ ਮੈਡਲ ਉਹਦੇ ਗਲ 'ਚ ਪਾ ਦਿੰਦੇ ਆ। ਕਹਿੰਦੇ ਇੱਜ਼ਤ ਹਮੇਸ਼ਾ ਇੱਜ਼ਤਦਾਰ ਲੋਕ ਹੀ ਕਰਦੇ ਨੇ, ਜਿਨ੍ਹਾਂ ਕੋਲ ਖੁਦ ਨਹੀਂ ਹੈਗੀ, ਉਹ ਕਿਸੇ ਦੀ ਇੱਜ਼ਤ ਕੀ ਕਰਨਗੇ? ਕਹਿੰਦੇ ਆਤਮ ਹੱਤਿਆ ਕਿਸੇ ਪਰੇਸ਼ਾਨੀ ਦਾ ਹੱਲ ਨਹੀਂ, ਕਿਉਂਕਿ 50,000 ਦਾ ਕਰਜ਼ਾ ਉਹਨਾਂ ਛੋਟੇ ਛੋਟੇ ਬੱਚਿਆਂ ਵਾਸਤੇ ਨਾ 50 ਲੱਖ ਦਾ ਬਣ ਜਾਂਦਾ ਆ, ਜਦੋਂ ਉਹਨਾਂ ਦਾ ਕਰੋੜਾਂ ਦਾ ਬਾਪੂ ਉਹਨਾਂ ਨੂੰ ਛੱਡ ਕੇ ਇਸ ਦੁਨੀਆ ਤੋਂ ਚਲਿਆ ਜਾਂਦਾ ਆ। ਕਹਿੰਦੇ ਘਰੋਂ ਤੁਰੇ ਸੀ ਚਾਵਾਂ ਨਾਲ, ਮਾਂ ਦੀਆਂ ਲੱਖ ਦੁਆਵਾਂ ਨਾਲ, ਮੰਜ਼ਿਲ ਮਿਲਣੀ ਸੌਖੀ ਨਹੀਂ ਓ, ਇਹ ਮੰਜ਼ਿਲ ਮਿਲਣੀ ਸੌਖੀ ਨਹੀਂ ਓ, ਰੁਲਣਾ ਪੈਂਦਾ ਰਾਹਾਂ ਨਾਲ, ਰੁਲਣਾ ਪੈਂਦਾ ਰਾਹਾਂ ਨਾਲ। ਕਹਿੰਦੇ ਇਨਸਾਨ ਨਾ ਆਪਣੇ ਦੁੱਖਾਂ ਦਾ ਇਲਜ਼ਾਮ ਬੜੀ ਛੇਤੀ ਉਸ ਪਰਮਾਤਮਾ ਤੇ ਥੋਪ ਦਿੰਦਾ ਹੈ, ਪਰ ਉਹ ਇਹ ਗੱਲ ਕਦੇ ਨਹੀਂ ਸੋਚਦਾ ਕਿ ਮੈਂ ਉਸ ਰੱਬ ਦਾ ਮੰਨਦਾ ਕਿੰਨਾ ਕੁ ਹਾਂ। ਕਹਿੰਦੇ ਘਰ ਤਾਂ ਸਭ ਦੇ ਸੋਹਣੇ ਹੁੰਦੇ, ਪਰ ਸੋਹਣੇ ਲੱਗਦੇ ਜੀਆਂ ਨਾਲ। ਰੇਤਾਂ ਤੇ ਕੰਧਾਂ ਨਹੀਂ ਟਿਕਦੀਆਂ, ਇਹ ਟਿਕਦੀਆਂ ਨੇ ਪੱਕੀਆਂ ਨੀਹਾਂ ਨਾਲ। ਬੁੱਢੇ ਮਾਪੇ ਘਰ ਦੇ ਜਿੰਦੇ, ਸੱਚ ਸਿਆਣੇ ਕਹਿੰਦੇ ਨੇ, ਇਹਨਾਂ ਦੇ ਸਿਰ ਤੇ ਮੌਜਾਂ ਧੀਆਂ ਪੁੱਤਰ ਲੈਂਦੇ ਨੇ। ਸੌਖੇ ਕਰਤੇ ਪੈਂਡੇ ਪਾ ਕੇ ਪੱਕੀਆਂ ਲੀਹਾਂ ਨਾਲ। ਘਰ ਤਾਂ ਸਭ ਦੇ ਸੋਹਣੇ ਹੁੰਦੇ, ਕਹਿੰਦੇ ਘਰ ਤਾਂ ਸਭ ਦੇ ਸੋਹਣੇ ਹੁੰਦੇ, ਪਰ ਸੋਹਣੇ ਲੱਗਦੇ ਜੀਆਂ ਨਾਲ, ਸੋਹਣੇ ਲੱਗਦੇ ਜੀਆਂ ਨਾਲ। ਕੁਝ ਛੱਡਣਗੇ, ਕੁਝ ਨਿਭਾਉਣਗੇ, ਕੁਝ ਭੰਡਣਗੇ, ਕੁਝ ਸਲਾਹੁਣਗੇ। ਇਹ ਵਕਤ ਹੀ ਦੱਸਦਾ ਏ ਕੀਮਤ ਬੰਦੇ ਦੀ। ਸੱਚ ਜਾਣੀਂ, ਇਹ ਵਕਤ ਹੀ ਦੱਸਦਾ ਏ ਕੀਮਤ ਬੰਦੇ ਦੀ। ਕੁਝ ਖੁਸ਼ ਹੋਣਗੇ, ਕੁਝ ਪਛਤਾਉਣਗੇ, ਕੁਝ ਖੁਸ਼ ਹੋਣਗੇ, ਕੁਝ ਪਛਤਾਉਣਗੇ। ਮਤਲਬੀ ਰਿਸ਼ਤਾ ਨਾ ਕੋਲੇ ਵਰਗਾ ਹੁੰਦਾ ਆ। ਜਦੋਂ ਤਾਂ ਉਹ ਗਰਮ ਹੁੰਦਾ ਆ, ਉਦੋਂ ਸਾਡੇ ਹੱਥ ਸਾੜ ਦਿੰਦਾ, ਤੇ ਜਦੋਂ ਉਹ ਠੰਡਾ ਹੁੰਦਾ ਏ, ਉਦੋਂ ਸਾਡੇ ਹੱਥ ਕਾਲੇ ਕਰ ਦਿੰਦਾ ਆ। ਸੱਚ ਜਾਣਿਓ, ਜਦੋਂ ਮਾਂ ਛੱਡ ਕੇ ਜਾਂਦੀ ਹੈ ਨਾ, ਉਦੋਂ ਦੁਨੀਆ 'ਚ ਕੋਈ ਦੁਆ ਦੇਣ ਵਾਲਾ ਨਹੀਂ ਹੁੰਦਾ, ਤੇ ਜਦੋਂ ਪਿਓ ਛੱਡ ਕੇ ਜਾਂਦਾ ਹੈ ਨਾ, ਉਦੋਂ ਕੋਈ ਹੌਸਲਾ ਦੇਣ ਵਾਲਾ ਨਹੀਂ ਹੁੰਦਾ।
ਹੰਕਾਰ ਦੱਸ ਦਿੰਦਾ ਏ ਕਿੰਨਾ ਪੈਸਾ ਆ, ਸੰਸਕਾਰ ਦੱਸ ਦਿੰਦੇ ਪਰਿਵਾਰ ਕਿਵੇਂ ਦਾ ਏ, ਬੋਲੀ ਦੱਸ ਦਿੰਦੀ ਇਨਸਾਨ ਕਿਵੇਂ ਦਾ ਏ ਤੇ ਬਹਿਸ ਦੱਸ ਦਿੰਦੀ ਗਿਆਨ ਕਿਵੇਂ ਦਾ ਏ। ਕਹਿੰਦੇ ਮਨ 'ਚ ਮੈਲ ਰੱਖਣੀ ਤੇ ਉੱਤੋਂ ਉੱਤੋਂ ਚੰਗੇ ਹੋਣ ਦਾ ਦਿਖਾਵਾ ਕਰਨਾ, ਸੱਚ ਜਾਣੀਂ ਇਹ ਚਲਾਕੀਆਂ ਨਾ ਉਸ ਪਰਮਾਤਮਾ ਦੀ ਦਰਗਾਹ ਤੇ ਨਹੀਂ ਚੱਲਦੀਆਂ। ਹੰਕਾਰ ਦੱਸ ਦਿੰਦਾ ਪੈਸਾ ਕਿੰਨਾ ਆ, ਸੰਸਕਾਰ ਦੱਸ ਦਿੰਦੇ ਪਰਿਵਾਰ ਕਿਵੇਂ ਦਾ ਏ, ਬੋਲੀ ਦੱਸ ਦਿੰਦੀ ਇਨਸਾਨ ਕਿਵੇਂ ਦਾ ਏ, ਤੇ ਲੋਕਾਂ ਨਾਲ ਕੀਤੀ ਹੋਈ ਬਹਿਸ ਦੱਸ ਦਿੰਦੀ ਕਿ ਗਿਆਨ ਕਿਵੇਂ ਦਾ ਏ। ਕਹਿਣਾ ਸੌਖਾ, ਸੁਣਨਾ ਹੀ ਤਾਂ ਔਖਾ ਏ। ਪੜ੍ਹਨਾ ਬੜਾ ਸੌਖਾ, ਮੰਨਣਾ ਹੀ ਤਾਂ ਔਖਾ ਏ। ਕਹਿੰਦੇ ਤੈਰਨਾ ਬੜਾ ਔਖਾ, ਡੁੱਬਣਾ ਤਾਂ ਬੜਾ ਸੌਖਾ। ਓਏ ਸੱਜਣਾ, ਮਨ ਨੂੰ ਪਾਲਣਾ ਬੜਾ ਹੀ ਸੌਖਾ, ਪਰ ਮਨ ਨੂੰ ਮਾਰਨਾ ਹੀ ਤਾਂ ਔਖਾ ਏ, ਮਨ ਨੂੰ ਮਾਰਨਾ ਹੀ ਤਾਂ ਔਖਾ ਏ। ਸੱਚ ਜਾਣੀਂ ਮਾੜੇ ਹਾਲਾਤ ਤਾਂ ਇੱਕ ਦਿਨ ਸੁਧਰ ਜਾਂਦੇ ਹੁੰਦੇ ਆ, ਪਰ ਆਹ ਜਿਹੜਾ ਆਪਣਿਆਂ ਦਾ ਢੋਂਗ ਰਚਦੇ ਫਿਰਦੇ, ਨਕਲੀ ਚਿਹਰਿਆਂ ਅੰਦਰ ਸ਼ੈਤਾਨ ਫਿਰਦੇ ਹੁੰਦੇ ਆ ਨਾ, ਉਹ ਦਿਲ 'ਚੋਂ ਉਤਰ ਜਾਂਦੇ ਆ। ਜ਼ਿੰਦਗੀ ਦੀ ਹਰ ਤਪਸ਼ ਨੂੰ ਨਾ ਖਿੜੇ ਮੱਥੇ ਝੱਲਿਆ ਕਰੋ, ਕਿਉਂਕਿ ਸੂਰਜ ਭਾਵੇਂ ਕਿੰਨਾ ਵੀ ਤੇਜ਼ ਕਿਉਂ ਨਾ ਹੋਵੇ, ਪਰ ਕਦੇ ਸਮੁੰਦਰ ਸੁੱਕਿਆ ਨਹੀਂ ਜੇ ਕਰਦੇ।